ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। Adesh solar private limited Bathinda ਵੱਲੋਂ ਸੈੱਟ ਲਗਾਇਆ ਗਿਆ ਜੀ ਪੰਜ ਐਚ ਪੀ ਦਾ, ਫਿਕਸ ਸਟਰਕਚਰ ਦੇ ਨਾਲ ਫਿਟਿੰਗ ਕੀਤੀ ਹੈ। ਡਰਾਈਵ ਜਿਹੜੀ ਹੈ ਚੌਥੀ ਤੇ ਡਰਾਈਵ ਰਨ ਕਰ ਰਹੀ ਆ। ਮੋਨੋ ਬਲੋਕ ਮੋਟਰ ਜੇ ਪੰਜ ਐਚ ਪੀ ਦੀ। ਪਾਣੀ ਦੇਖ ਸਕਦੇ ਹੋ ਤੁਸੀਂ। ਟਾਈਮ ਕਿੰਨਾ ਆ?
ਸਾਢੇ ਚਾਰ।
ਸਾਢੇ ਚਾਰ।
ਸਾਢੇ ਚਾਰ ਹੋ ਗਏ। ਕਰਾਉਂਦੇ ਤੁਹਾਡੀ ਕਸਟਮਰ ਨਾਲ ਗੱਲ। ਹਾਂਜੀ ਪਾਪਾ ਜੀ, ਤੁਹਾਨੂੰ ਕਿੱਦਾਂ ਲੱਗਾ ਪਾਣੀ?
ਪਾਣੀ ਬਹੁਤ ਵਧੀਆ ਜੀ।
ਕੰਮ?
ਮਤਲਬ ਕੰਮ ਵੀ ਬਹੁਤ ਮਿਸਤਰੀ ਨੇ ਬਹੁਤ ਵਧੀਆ ਕੀਤਾ ਵਾ। ਆਪਾਂ ਨੂੰ ਬਹੁਤ ਪਸੰਦ ਆਇਆ ਵਾ ਮਿਸਤਰੀ। ਉਹਨਾਂ ਦਾ ਕੰਮ ਵੇਖ ਕੇ ਸਾਨੂੰ ਅਸੀਂ ਬਹੁਤ ਖੁਸ਼ ਆ, ਕਿਉਂਕਿ ਕਾਰੀਗਰ ਬੰਦੇ ਦੇ ਉੱਤੇ ਪਤਾ ਲੱਗ ਜਾਂਦਾ ਕਿ ਬੰਦਾ ਉਹ ਕੰਮ ਜਾਣਦਾ ਵਾ ਦੇਖ ਕੇ ਹੀ, ਕਿਉਂਕਿ ਅਸੀਂ ਆਪ ਖੁਦ ਫਾਰਮਰ ਆ। ਇਹਨਾਂ ਚੀਜ਼ਾਂ ਦੇ ਉੱਤੇ ਆਪਾਂ ਨੂੰ ਵੀ ਬਹੁਤ ਪਤਾ ਵਾ, ਪਰ ਫਿਰ ਵੀ ਜਿਹੜਾ ਮਿਸਤਰੀ ਆ ਉਹ ਬਹੁਤ ਕਾਰੀਗਰੀ ਉਹਨੂੰ ਜਾਣਕਾਰੀ ਪੂਰੀ ਆ। ਅਤੇ ਮੇਰਾ ਤਾਂ ਇਹੋ ਹਮੇਸ਼ਾ ਵਾ ਕਿ ਇਹ ਬੰਦਾ ਕਾਫੀ ਕਾਮਯਾਬ ਵੀ ਹੈ ਅਤੇ ਅਗਾਂਹ ਵੀ ਆਪਣੀ ਤਰੱਕੀ ਕਰਨ ਦੇ ਯੋਗ ਵਾ ਅਤੇ ਕਰਦਾ ਵੀ ਹੈ ਅਤੇ ਬੜੇ ਮਿਹਨਤ ਦੇ ਨਾਲ ਜਿਹੜਾ ਉਹ ਕੰਮ ਕਰਦਾ ਵਾ। ਅਤੇ ਪਿੰਡ ਦੇ ਵਿੱਚ ਇਹਨੂੰ ਕੋਸ਼ਿਸ਼ ਕਰਾਂਗੇ ਕਿ ਆਪਣੇ ਪਿੰਡ ਦੇ ਵਿੱਚ ਇਹਨਾਂ ਜਿੰਨੀਆਂ ਵੀ ਮੋਟਰਾਂ ਵਾ ਲਾਉਣ ਦੀ, ਅਤੇ ਇਹੋ ਮਿਸਤਰੀ ਨੂੰ ਆਪਾਂ ਮੰਗਾਵਾਂਗੇ, ਕਿਉਂਕਿ ਜੋ ਬੰਦਾ ਕੰਮ ਜਾਣਦਾ ਦੇਖ ਲੈਂਦੇ ਆਪਾਂ ਅੱਖ ਨਾਲ ਬੰਦਾ, ਕਿਉਂਕਿ ਬਹੁਤ ਆਪਾਂ ਗਹਿਰਾਈ ਤੱਕ ਅਸੀਂ ਵੀ ਜਾਣਦੇ ਹਾਂ ਕਿ ਕਾਫੀ ਚਿਰ ਆਪਾਂ ਸਰਵਿਸ ਵੀ ਕੀਤੀ ਆ ਅਤੇ ਖੇਤੀਬਾੜੀ ਵੀ ਤੀਹ ਪੈਂਤੀ ਸਾਲ ਹੋ ਗਏ ਕਰਦਿਆਂ ਨੂੰ, ਅਤੇ ਇਸ ਕਰਕੇ ਪਤਾ ਲੱਗ ਜਾਂਦਾ ਕਿ ਬੰਦਾ ਕੰਮ ਜਾਣਦਾ ਵਾ। ਆਪਾਂ।